ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰਦੀ ਨਜ਼ਰ ਆ ਰਹੀ ਹੈ nagar nigam ਅਤੇ Panchayti ਚੋਣਾਂ ਨੂੰ ਲੈ ਕੇ। ਹੁਣ ਸਾਰੀਆਂ ਹੀ ਵਿਰੋਧੀ ਪਾਰਟੀਆਂ ਇਹ ਪ੍ਰਸ਼ਨ ਪੁੱਛ ਰਹੀਆਂ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ, nagar nigam ਦੀਆਂ ਚੋਣਾਂ ਸੋਲਾਂ ਮਹੀਨੇ ਹੋ ਗਏ ਨੇ ਅਤੇ Panchayti ਚੋਣਾਂ ਨੂੰ ਲਗਭਗ ਓਵਰ ਹੋਏ ਨੂੰ ਅੱਠ ਮਹੀਨੇ ਹੋ ਗਏ ਨੇ, ਲੇਕਿਨ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਨਾਂ ਉੱਤੇ ਜੂੰ ਨਹੀਂ ਸਰਕ ਰਹੀ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜੁਰਮਾਨਾ ਵੀ ਲਗਾਇਆ ਸੀ ਪੰਜਾਬ ਸਰਕਾਰ ਨੂੰ, ਇਸ ਦੇ ਬਾਵਜੂਦ ਵੀ ਹਾਲੇ ਕੋਈ ਡਿਸੀਜਨ, ਫੈਸਲਾ ਨਹੀਂ ਲਿਆ ਗਿਆ Panchayti ਚੋਣਾਂ, nagar nigam ਦੀਆਂ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ। ਪਿਛਲੇ ਦਿਨਾਂ ਦੇ ਵਿੱਚ ਸੀਐਮ ਮਾਨ ਸਾਹਿਬ ਨੇ ਇੱਕ ਉੱਚ ਪੱਧਰੀ ਮੀਟਿੰਗ ਸੱਦੀ ਸੀ, ਜਿਸ ਉੱਤੇ ਉਹਨਾਂ ਨੇ ਕਿਹਾ ਸੀ ਕਿ ਆਪਾਂ ਜਲਦੀ ਤੋਂ ਜਲਦੀ ਚੋਣਾਂ ਪੰਜਾਬ ਦੇ ਵਿੱਚ Panchayti, nagar nigam ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਕਰਾਉਣ ਜਾ ਰਹੇ ਹਾਂ, ਲੇਕਿਨ ਹਾਲੇ ਤੱਕ ਵੀ ਬਿਲਕੁਲ ਸਾਇਲੈਂਟ ਨੇ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ ਸਾਬਕਾ ਮੰਤਰੀ ਅਤੇ ਵਿਧਾਇਕ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਪਾਰਟੀ ਵੱਲੋਂ ਇਸ ਵੇਲੇ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਭਗਵੰਤ ਮਾਨ ਭਾਵੇਂ ਜਿਮਨੀ ਚੋਣ ਜਿੱਤ ਗਏ ਨੇ ਹਲਕਾ ਜਲੰਧਰ ਵੈਸਟ ਤੋਂ, ਲੇਕਿਨ ਜੇ ਗੱਲ ਕਰੀਏ nagar nigam ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਤੇ Panchayti ਚੋਣਾਂ, ਉਹਨੂੰ ਲੈ ਕੇ ਬਿਲਕੁਲ ਸਾਇੰਸ ਸਾਇਲੈਂਟ ਨੇ ਭਗਵੰਤ ਮਾਨ। ਇਹ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ nagar nigam ਦੀਆਂ ਚੋਣਾਂ ਨੂੰ ਲੈ ਕੇ ਦੋ ਬੰਦਿਆਂ ਨੇ, ਦੋ ਆਦਮੀਆਂ ਨੇ ਜਿਹੜੀ ਕਿ ਪਟੀਸ਼ਨ ਵੀ ਦਾਇਰ ਕਰ ਦਿੱਤੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ, ਕਿਉਂਕਿ nagar nigam ਸ਼ਹਿਰਾਂ ਦੇ ਵਿੱਚ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਉਹਨਾਂ ਨੂੰ ਚਲਾਉਣ ਵਾਲਾ ਉੱਥੇ ਕੋਈ ਨਹੀਂ। ਜਿਹੜੇ ਅਫਸਰ ਨੇ ਜਾਂ ਜਿਹੜੇ ਸਰਕਾਰੀ ਅਧਿਕਾਰੀ ਨੇ, ਉਹ ਆਪਣੀ ਮਨ ਮਰਜ਼ੀ ਕਰਦੇ ਨੇ। ਜਿਹੜਾ ਮੁਕੱਦਮਾ ਦਾਇਰ ਕੀਤਾ ਗਿਆ ਹੈ ਭਗਵੰਤ ਮਾਨ ਅਤੇ ਭਗਵੰਤ ਮਾਨ ਦੇ ਮੰਤਰੀਆਂ ਤੇ, ਉਹ ਕਿਸੇ ਸਮਾਜ ਸੇਵੀਆਂ ਦੇ ਦੁਆਰਾ ਕੀਤਾ ਗਿਆ ਹੈ। ਦੂਸਰੇ ਪਾਸੇ Panchayti ਚੋਣਾਂ ਦਾ ਵੀ ਇਹੋ ਹਾਲ ਹੈ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਵੀ ਹਾਲ ਹੈ, ਯਾਨੀ ਕਿ ਲੋਕ ਸਭਾ ਦੀ ਜਿਹੜੀ ਚੋਣਾਂ ਲੜੀਆਂ ਗਈਆਂ ਨੇ ਉਹ ਬਿਨਾਂ ਸਰਪੰਚਾਂ ਤੋਂ, ਬਿਨਾਂ ਨਗਰਪਾਲਿਕਾ ਤੋਂ ਅਤੇ ਬਿਨਾਂ ਜ਼ਿਲ੍ਹਾ ਪ੍ਰੀਸ਼ਦ ਤੋਂ ਲੜੀਆਂ ਗਈਆਂ ਨੇ। ਇਸ ਦੇ ਖੁਲਾਸੇ ਕੀਤੇ ਨੇ ਪ੍ਰਗਟ ਸਿੰਘ ਨੇ, ਜੋ ਕਾਂਗਰਸ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਪੰਜਾਬ ਦੇ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜਿਮਨੀ ਚੋਣਾਂ ਵਾਸਤੇ ਟਾਈਮ ਹੈ, ਹੁਣ ਚੋਣਾਂ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਦੀਆਂ ਲੁਧਿਆਣੇ ਦੇ ਵਿੱਚ, ਸੌਰੀ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ ਲਗਾਤਾਰ ਉਹ ਰੈਲੀਆਂ ਕਰ ਰਹੇ ਨੇ, ਮੀਟਿੰਗਾਂ ਕਰ ਰਹੇ ਨੇ ਅਤੇ ਪੱਤਰਕਾਰਾਂ ਨੂੰ ਸੰਬੋਧਨ ਕਰ ਰਹੇ ਨੇ ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ, ਲੇਕਿਨ ਤਿੰਨ ਚੋਣਾਂ ਪੈਂਡਿੰਗ ਪਈਆਂ ਨੇ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਹੋ ਸਕਦਾ ਹੈ ਕਿ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਜਿਹੜੀਆਂ ਨੇ ਜਿਮਨੀ ਚੋਣਾਂ, ਉਹਨਾਂ ਦਾ ਐਲਾਨ ਕਰ ਦੇਵੇ। ਜਿਹੜਾ ਹੈ ਹਲਕਾ ਡੇਰਾ ਬਾਬਾ ਨਾਨਕ, ਚੱਬੇਵਾਲ, ਬਰਨਾਲਾ ਅਤੇ ਗਿੱਦੜਬਾਹਾ, ਇੱਥੋਂ ਦੇ ਵਿਧਾਇਕ ਵੀ ਜਿਹੜੇ ਲੋਕ ਸਭਾ ਦੇ ਮੈਂਬਰ ਬਣ ਚੁੱਕੇ ਨੇ। ਕਿਹੜੇ ਸਮੇਂ nagar nigam ਦੀਆਂ ਚੋਣਾਂ ਹੋਣਗੀਆਂ, ਕਿਹੜੇ ਸਮੇਂ ਵਿਧਾਨ ਸਭਾ ਸੌਰੀ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਕਿਹੜੇ ਸਮੇਂ Panchayti ਚੋਣਾਂ ਹੋਣਗੀਆਂ, ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਸ ਨੂੰ ਲੈ ਕੇ ਕਿਉਂ ਚੁੱਪੀ ਸਾਧੀ ਬੈਠੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਉਸ ਦੇ ਕੈਬਨਿਟ ਮੰਤਰੀ? ਇਹ ਕਿਉਂ ਨਹੀਂ ਡਿਸਕਸ ਕਰਦੇ ਕਿ ਜਲਦੀ ਤੋਂ ਜਲਦੀ Panchayti, nagar nigam ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਾਈਆਂ ਜਾਣ? ਇਸ ਨੂੰ ਲੈ ਕੇ ਅੱਜ ਐਕਸ ਤੇ ਪੋਸਟ ਕਰਕੇ ਪ੍ਰਗਟ ਸਿੰਘ ਨੇ ਆਪਣਾ ਗੁੱਸਾ ਕੱਢਿਆ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤੇ। ਉਹਨਾਂ ਨੇ ਕਿਹਾ, ਤੁਸੀਂ ਕਿਸ ਤਰ੍ਹਾਂ ਦੀ ਰਾਜ ਪ੍ਰਣਾਲੀ ਚਲਾ ਰਹੇ ਹੋ? ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ, ਸੰਵਿਧਾਨ ਬਣਾਉਣਾ ਚਾਹੁੰਦੇ ਬਚਾਉਣਾ ਚਾਹੁੰਦੇ ਹਾਂ, ਲੋਕਤੰਤਰ ਬਚਾਉਣਾ ਚਾਹੁੰਦੇ ਹਾਂ, ਦੂਸਰੇ ਪਾਸੇ ਭਾਈ ਆਹ ਤਿੰਨ ਚੋਣਾਂ ਨੇ, ਨਗਰਪਾਲਿਕਾ, ਜ਼ਿਲ੍ਹਾ ਪ੍ਰੀਸ਼ਦ ਅਤੇ Panchayti ਚੋਣਾਂ, ਇਹਨਾਂ ਦਾ ਕੋਈ ਤੁਸੀਂ ਨਾਮ ਹੀ ਨਹੀਂ ਲੈ ਰਹੇ। ਇਸ ਨੂੰ ਲੈ ਕੇ ਪੰਜਾਬ ਦੇ ਲੋਕ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਨਾਂ ਦੀਆਂ ਵੀ ਜਿਹੜੀਆਂ ਨਿਗਾਹਾਂ ਨੇ ਉਹ ਟਿਕੀਆਂ ਹੋਈਆਂ ਨੇ ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ ਤੇ ਅਤੇ ਚੋਣ ਕਮਿਸ਼ਨ ਤੇ ਵੀ ਕਦੋਂ ਐਲਾਨ ਹੋਵੇਗਾ। ਲੇਕਿਨ ਜੁਰਮਾਨੇ ਤੇ ਜੁਰਮਾਨਾ ਭਰੀ ਜਾ ਰਹੇ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਲੇਕਿਨ ਬਿਲਕੁਲ ਸਾਇਲੈਂਟ ਨੇ nagar nigam ਅਤੇ Panchayti ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ। ਧੰਨਵਾਦ।